ਲਓ ਦੋਸਤੋ, ਅਸੀਂ ਹਾਜ਼ਰ ਹਾਂ ਇੱਕ ਵਾਰੀ ਫੇਰ ਤੋਂ ਨਵੀਂ ਵੀਡੀਓ ਲੈ ਕੇ ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਏਗੀ। ਤੇ ਜੇ ਤੁਸੀਂ ਦੋਸਤੋ ਇਹ ਵੀਡੀਓ ਨੂੰ ਪਸੰਦ ਕੀਤਾ ਤਾਂ ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਲਓ ਜੀ, ਹੁਣ ਆਪਾਂ ਬਾਕੀ ਗੱਲਾਂ ਕਰਦੇ ਹਾਂ ਬਾਅਦ ਚੋਂ, ਪਹਿਲਾਂ ਤੁਸੀਂ ਇਹ ਵੀਡੀਓ ਦੇਖੋ।
ਉਹ ਇੱਥੋਂ ਕਿਹੜੀਆਂ ਗੋਲੀਆਂ ਚੱਲਦੀਆਂ? ਕਿੰਨਾ ਹੁਨਰ ਸਾਡੇ ਲੋਕਾਂ ਦੇ ਵਿੱਚ।
भाई, मारो मुझे, मारो, मारो मुझे, मारो, मारो। नहीं, ये मजाक हो रहा है, एक सेकंड यार।
ਏਡੀ ਵੱਡੀ ਤੋਪ, ਬੰਦੇ ਮਾਰਨੇ ਲੱਗਦਾ ਅੱਜ।
ਤੁਹਾਨੂੰ ਉਹੀ ਗੱਲ ਕਰਦਾ, ਰੋਮਾਂਟਿਕ ਗਾਣਾ ਸੁਣਾ ਕੋਈ।
ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ ਨੀ, ਬੱਲੀਏ ਨੀ ਰਿਕਾਰਡ ਤੋੜ ਤੇ। ਓ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ ਨੀ, ਓ ਬੱਲੀਏ ਨੀ ਰਿਕਾਰਡ ਤੋੜ ਤੇ।
ਨਾ ਇਹ ਸਾਲਾ ਰੋਮਾਂਟਿਕ ਸੌਂਗ ਸੀ।
ਓ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ ਨੀ, ਓ ਬੱਲੀਏ ਨੀ ਰਿਕਾਰਡ ਤੋੜ ਤੇ।
ਸੋਨੂ ਦੀ ਕੈਸਟ ਫਸ ਗਈ।
ਤੋੜ ਤੇ। ਓ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ ਨੀ, ਬੱਲੀਏ ਨੀ ਰਿਕਾਰਡ ਤੋੜ ਤੇ।
क्या ਬਾਤ ਹੈ।
ਰਿਪੋਰਟਰ ਪਤੰਦਰ ਵੀ ਅੱਗੇ ਕਹਿੰਦਾ, क्या ਬਾਤ ਹੈ।
ਤੂੰ ਅੰਬਰ ਦਾ ਤਾਰਾ, ਤੂੰ ਅੰਬਰ ਦਾ ਤਾਰਾ,
ਤੂੰ ਅੰਬਰ ਦਾ ਟੈਂਪੂ।
ਮੈਂ ਤੇਰੀ ਲੋ ਵੇ ਸ਼ਰਾਬੀਆ, ਨੱਚਾਂ ਮੈਂ ਗਿੱਧੇ ਚ ਪਰਾਂ।
ਟੈਂਪੂਆਂ ਦੀ ਏਅਰ ਹੋਸਟੈਸ।
ਨੱਚਾਂ ਮੈਂ ਗਿੱਧੇ ਚ ਪਰਾਂ ਹੋ ਵੇ ਸ਼ਰਾਬੀਆ, ਨੱਚਾਂ।
ਸਾਡੇ ਵੱਲੋਂ ਪੂਰੀ ਸਪੋਰਟ ਤੈਨੂੰ ਲਾਹਨਤਾਂ ਦੀ।
ਦੁੱਧ ਪੀਣਾ ਚਾਹੀਦਾ ਜਾਂ ਨਹੀਂ? ਯੈਸ ਔਰ ਨੋ?
ਸੋ ਕਾਫੀ ਜਣਿਆਂ ਨੂੰ ਗੁੱਸਾ ਲੱਗਣਾ ਜੀ, ਪਰ ਦੁੱਧ ਬਿਲਕੁਲ ਨਹੀਂ ਪੀਣਾ ਚਾਹੀਦਾ ਜੀ।
ਰੋਟੀ ਖਾਣੀ ਚਾਹੀਦੀ ਹੈ ਜਾਂ ਨਹੀਂ?
ਰੋਟੀ ਵੀ ਨਹੀਂ ਖਾਣੀ ਚਾਹੀਦੀ ਜੀ।
ਭਾਜੀ, ਡੋਡੇ ਖਾ ਸਕਦੇ?
ਅੱਛਾ, ਤੇ ਫਿਰ ਘਿਓ ਖਾ ਲੈਣਾ ਚਾਹੀਦਾ ਜਾਂ ਨਹੀਂ?
ਘਿਓ ਵਧੀਆ ਜੀ, ਘਿਓ ਖਾ ਲੈਣਾ ਚਾਹੀਦਾ।
ਸਾਹ ਕਿੰਨੀ ਵਾਰੀ ਲੈਣਾ ਚਾਹੀਦਾ?
Excuse me, please stop it.
Limit ਦੇ ਵਿੱਚ, ਜਿੱਦਾਂ ਹੁਣ ਇਹਨਾਂ ਨੇ ਦੱਸਿਆ ਸੀਗਾ ਲਾਸਟ ਕਾਲਰ ਨੇ ਕਿ ਹਾਂਜੀ ਅਸੀਂ ਪਾਈਆ ਜਾਂ ਅੱਧਾ ਕਿਲੋ ਘਿਓ ਖਾ ਲੈਣਾ, ਉਹ ਗਲਤ ਹੈ ਜੀ। ਗਲਤ ਹੈ ਜੀ। ਬਾਡੀ ਦੀ ਨਾ ਇੱਕ ਪ੍ਰੋਟੀਨ ਨੂੰ ਲੈ ਕੇ ਵੀ ਸ਼ਮਤਾ ਹੁੰਦੀ ਹੈ।
ਘਿਓ ਇੱਕ ਦੋ ਚਮਚੇ ਖਾ ਲਓ।
ਹਾਂਜੀ, ਕਿ ਇੱਕ ਫੈਟ ਨੂੰ ਅਬਜ਼ਰਵ ਕਰਨ ਦੀ ਵੀ ਸ਼ਮਤਾ ਹੁੰਦੀ।
ਲੱਗਦਾ ਵੀਰ ਧੱਕੇ ਹੀ ਖਾਂਦਾ ਬਸ।
ਇੱਕ ਮੀਲ ਦੇ ਵਿੱਚ ਤੁਸੀਂ ਜਿੱਦਾਂ
ਹੁਣ ਸਾਰੇ ਹੀ ਡਾਕਟਰ ਵੀ ਤੇ ਤੁਹਾਡੇ ਵਰਗੇ ਕੋਚਿਸ ਵੀ ਸਾਰੇ ਉਹ ਕਹਿ ਰਹੇ ਆ ਕਿ ਡੇਅਰੀ ਨਾ ਖਾਓ, ਡੇਅਰੀ, ਦਹੀਂ ਵੀ ਡੇਅਰੀ ਹੈ?
ਨਹੀਂ ਜੀ।
ਬਾਈ, ਕਿਹੜੀ ਸਾਇੰਸ ਦੀ ਕਿਤਾਬ ਪੜ੍ਹਦਾ ਤੂੰ?
ਇੱਕ ਗੱਲ ਹੋਰ, ਕੱਲ੍ਹ ਨਾ ਮੈਂ ਕੁਐਸਚਨ ਵਿੱਚ ਆਪਣੇ ਰਿੰਗ ਦੀ ਫੋਟੋ ਪਾਈ ਸੀਗੀ। ਮੈਨੂੰ ਕਈ ਕੁੜੀਆਂ ਕਹਿੰਦੀਆਂ, "ਦੀਦੀ, ਤੁਸੀਂ ਆਪਣਾ ਇੱਕ ਹੀ ਹੈ ਤੁਹਾਡੇ ਕੋਲ ਰਿੰਗ, ਹਨਾ?"
ਪਹਿਲਾਂ ਮੈਨੂੰ ਇਹ ਦੱਸੋ ਕਿ ਇਹਨੂੰ ਮੈਸੇਜਾਂ 'ਚ ਇਹੋ ਜਿਹੇ ਸਵਾਲ ਪੁੱਛਦਾ ਕੌਣ ਹੈ?
ਕੋਲ ਰਿੰਗ, ਹਨਾ? ਤਾਂ ਮੈਨੂੰ ਬਹੁਤ ਹਰਟ ਹੋਇਆ ਯਾਰ, ਵੀ ਉਹਨਾਂ ਨੂੰ ਲੱਗਦਾ ਇੱਕ ਹੀ ਹੈ। ਨਹੀਂ ਯਾਰ, ਆ ਦੇਖੋ, ਕੱਲ੍ਹ ਮੈਂ ਨਿਊ ਬਣਵਾਈ ਸੀ ਰਿੰਗ।
ਦੂਜੀ ਕੱਲ੍ਹ ਬਣਵਾਈ ਸੀ, ਪਹਿਲਾਂ ਤਾਂ ਇੱਕੋ ਹੀ ਸੀ।
ये बड़ी अच्छी बात कही आप।
अबे साले।
ਸੋ ਇਹ ਰਿੰਗ ਦੀ ਮੈਂ ਫੋਟੋ ਆਪਣੇ ਇੰਸਟਾਗ੍ਰਾਮ ਦੇ ਵਿੱਚ।
कैसा लगा मेरा मजाक?
ਕੌਣ ਕਹਿੰਦਾ ਭੂਤ ਨਹੀਂ ਹੁੰਦੇ?
ਵਾਜੇ ਤੂਤੀਆਂ ਵੱਜੀਆਂ ਨੇ, ਲੱਗੀ ਰੌਣਕ ਚਾਰ ਚੁਫੇਰੇ।
ਇਹਨੂੰ ਦੇਖ ਕੇ ਪਿੰਡ ਵਾਲਿਆਂ 'ਚ ਖੌਫ ਦਾ ਅਸਰ।
ਲੱਗੀ ਰੌਣਕ ਚਾਰ ਚੁਫੇਰੇ।
ਇਦਾਂ ਦੀਆਂ ਹੀ ਹਰਕਤਾਂ ਦੇਖ ਕੇ ਸਰਕਾਰ ਵੱਲੋਂ ਬੱਚਿਆਂ ਨੂੰ ਦਿੱਤੀਆਂ ਗਈਆਂ 2 ਮਹੀਨੇ ਦੀ ਛੁੱਟੀਆਂ।
ਨੀਚੇ ਟੀ-ਸ਼ਰਟ ਪਾ ਕੇ ਉਹਦੇ ਨੀਚੇ ਇਨਰ ਵੀ ਪਾਈ ਹੋਈ ਹੈ, ਪਤਾ?
ਦੂਜੀ ਮੂਵੀ ਦੀ ਤਿਆਰੀ।
ਭਾਈ, ਤੁਹਾਡੀ ਤਾਂ ਜੈਕਟ ਵੀ ਠੰਡੀ ਹੋ ਰਹੀ ਹੈ।
ਹੋਰ ਸੱਚੀ, ਬਾਹਰ ਬਹੁਤ ਜ਼ਿਆਦਾ ਠੰਡ ਹੈ। ਅੱਛਾ, ਵੈਸੇ ਇੱਕ ਗੱਲ ਦੱਸ।
अबे जल्दी बोल, कल सुबह पनवेल निकल।
ਹੋਇਆ ਕੀ ਹੈ ਤੈਨੂੰ?
ਮੈਨੂੰ ਪੰਜਾਬ ਦੀ ਸਰਦੀ ਨਹੀਂ ਰਾਸ ਆਈ।
ਹੈ?
ਪੰਜਾਬ ਦੀ ਠੰਡ ਰਾਸ ਨਹੀਂ ਆਈ।
ਉੱਥੇ ਜੈਪੁਰ 'ਚ ਠੰਡ ਨਹੀਂ ਹੁੰਦੀ ਇੰਨੀ? ਕਿਉਂ?
ਜੈਪੁਰ 'ਚ ਹੁਣੇ ਆਈ ਹਾਂ ਮੈਂ, 22 ਤਰੀਕ ਵਾਪਸ ਆਈ। ਦੇਖਿਆ ਨਹੀਂ, 20 ਤਰੀਕ ਤਾਂ ਮੈਂ ਸਲੀਵਲੈਸ ਪਾ ਕੇ ਘੁੰਮਦੀ ਰਹੀ ਹਾਂ ਉੱਥੇ।
ਫੇਰ ਸਾਲੇ ਕਹਿੰਦੇ AI ਨਾਲ ਵੀਡੀਓ ਬਣੀ ਹੈ।
सब क्या देखना पड़ रहा है? अच्छा है मैं अंधा हूँ।
ਸੋ ਗਾਇਸ, ਦੇਖ ਲਓ, ਜੈਪੁਰ ਦੇ ਵਿੱਚ ਠੰਡ ਨਹੀਂ ਇੰਨੀ ਹੁੰਦੀ। ਜੈਪੁਰ ਵਾਲੇ, ਜੇ ਤੁਸੀਂ ਵੀਡੀਓ ਦੇਖ ਰਹੇ ਹੋ ਤੇ ਕਮੈਂਟ ਦੱਸਿਓ, ਇਸ ਟਾਈਮ ਉੱਥੇ ਠੰਡ ਹੈ ਕਿ ਨਹੀਂ।
ਲੈ ਹੁਣ ਤੁਹਾਨੂੰ ਸਾਰਾ ਕੁਝ ਜੈਪੁਰ ਵਾਲੇ ਦੱਸਣ, ਗੂਗਲ ਹੈ ਨਹੀਂ ਤੁਹਾਡੇ ਕੋਲ?
ਉੱਥੇ ਹੁੰਦੀ ਹੈ, ਮਤਲਬ ਇੱਕ ਡੇਢ ਮਹੀਨੇ ਲਈ ਠੰਡ ਹੁੰਦੀ ਹੈ, ਪਰ ਇੰਨੀ ਕਦੇ ਨਹੀਂ ਹੁੰਦੀ।
ਅੱਛਾ।
ਆ 5, 6, 7 ਡਿਗਰੀ ਟੈਂਪਰੇਚਰ ਨਹੀਂ ਹੁੰਦਾ।
ਸਾਲਿਓ, ਇਹਦੇ ਵਿੱਚ ਲੋਕਾਂ ਨੂੰ ਦੱਸਣ ਵਾਲੀ ਤਾਂ ਕੋਈ ਗੱਲ ਸੀਗੀ ਨਹੀਂ।
9 ਆ।
ਮੈਂ ਕਿਹਾ ਨਾ 6 ਆ।
ਮੈਂ ਕਿਹਾ ਨਾ 9 ਆ।
6 ਆ।
9 ਆ।
ਕਿੰਨਾ ਟੈਲੈਂਟ ਚੱਕੀ ਫਿਰਦੇ ਦੋਨੋਂ ਜਾਣੇ।
ਮੈਂ ਕਿਹਾ ਨਾ 9 ਆ।
6 ਆ, 6 ਆ, 6 ਆ।
9 ਆ, 9 ਆ, 9 ਆ।
6 ਹੀ 9 ਕਿੱਦਾਂ ਹੋ ਗਿਆ?
ਇਹਨਾਂ ਦੋਨਾਂ ਨੂੰ ਹਸਪੀਟਲ ਲਿਜਾ ਕੇ ਕਿਸੇ ਚੰਗੇ ਜਿਹੇ ਡਾਕਟਰ ਤੋਂ ਗੋਲੀਆਂ ਮਰਵਾ ਦਿਓ।
6 ਹੀ 9 ਕਿੱਦਾਂ ਹੋ ਗਿਆ?
9 ਹੀ 6 ਕਿੱਦਾਂ ਹੋ ਗਿਆ?
9 ਹੈ।
6 ਆ।
9 ਹੈ।
6 ਆ।
ਫੁੱਲ ਸਪੋਰਟ ਤੁਹਾਡਾ ਚੈਨਲ ਬੰਦ ਕਰਾਉਣ 'ਚ।
गजब बेइज्जती है।
ਅਸੀਂ ਕੁੜੀਆਂ ਸ਼ਹਿਰ ਦੀਆਂ, ਦੁਬਈ ਆਈਆਂ ਪੈਰਾਂ ਵਿੱਚ।
ਦੁਬਈ 'ਚ ਕਿਹੜੇ ਤੁਹਾਡੇ ਪਿਓ ਨੇ ਨਾਇਗਰਾ ਫਾਲ ਬਣਾਤਾ?
ਆਈਆਂ ਪੈਰਾਂ ਵਿੱਚ ਪਾ ਕੇ ਲੱਛੀਆਂ।
ਇਹਨਾਂ ਨੂੰ ਕੈਨੇਡਾ ਵਿੱਚ ਦੇਖ ਕੇ ਕੈਨੇਡਾ ਵਾਲੇ ਕੈਨੇਡਾ ਛੱਡਣ ਨੂੰ ਹੋਏ ਮਜਬੂਰ।
3.5 ਲੱਖ ਦਾ ਹੋਊਗਾ, 4 ਲੱਖ ਦਾ ਹੋਊਗਾ।
ਹਾਂ।
ਹਾਂ, ਕਿੰਨੇ ਟਰਾਲੇ?
ਜਿਹੜੇ ਦੋ ਪਿਸਤੌਲ ਉੱਤੋਂ।
ਪਿਸਤੌਲ ਕੀ ਆ, ਉਹ ਤੇ ਸਾਡੇ ਕੋਲ ਵੀ ਪਏ ਘਰੇ। ਕਿੰਨੇ ਦੇ ਚਾਹੀਦੇ?
ਜੇ ਪਾਣੀ ਵਾਲੇ ਨਹੀਂ, ਉਹ ਤਾਂ ਗੋਲੀ ਵਾਲੇ, ਅਸਲੀ ਵਾਲੇ ਆ।
ਪਾਣੀ ਵਾਲੇ ਨਹੀਂ ਓਏ, ਕਾਗਜ਼ ਵਾਲੇ ਐ।
ਰਫਲਾਂ ਪਈਆਂ ਈ ਘਰੇ, ਇੱਧਰ ਆਵਾਜ਼ ਜਿੰਨੇ ਵੱਜਣਾ ਹੈ। ਰਫਲਾਂ ਕੁੜੀਆਂ ਵੀ ਸਟੇਟ ਕਰਨਾ ਪਈਆਂ ਏ।
ਆਹ।
ਰੱਖੀਆਂ ਏ।
ਕਰਾਂ ਫੋਨ ਉਹਨਾਂ ਨੂੰ, ਮੈਂ ਸੱਦਾਂ ਫਿਰ?
ਜਾ ਕਰ ਇੱਧਰ।
ਕਿੱਥੇ ਸੱਦਾਂ, ਦੱਸ, ਟਾਈਮ ਕਿੱਥੇ ਪਾਉਣਾ ਈ?
ਇੱਧਰ ਪਾਓ ਜਿੱਥੇ ਪਾਉਣਾ।
ਟਾਈਮ ਪਾਓ ਜਿੱਥੇ ਦਾ ਪਾਣਾ ਹੈ, ਮੈਂ ਕਿਹੜਾ ਆਣਾ ਹੈ?
ਇੱਧਰ ਦਾ ਪਾਈ ਓਏ, ਉੱਧਰ ਤੇ ਮੰਡੀ ਦਾ ਨਹੀਂ ਪਾਉਣਾ।
ਮੰਡੀ 'ਚ ਵੀ ਜਿਹੜਾ ਮਰਜ਼ੀ ਆਵੇ।
ਮੰਡੀ 'ਚ ਵੀ ਜਿਹੜਾ ਮਰਜ਼ੀ ਆ ਜੇ, ਆ ਕੇ ਮੈਨੂੰ ਲੱਭ ਕੇ ਦਿਖਾਵੇ।
ਕਿ ਤੁਹਾਡੀ ਸਿਹਤ ਆ ਨਾ, ਤੁਸੀਂ ਰੀਲਸ ਵੀ ਬਣਾ ਸਕਦੇ ਹੋ ਬਦਮਾਸ਼ੀ ਵਾਲੀਆਂ, ਕਰ ਨਹੀਂ
ਮੈਮ, ਸਿਹਤ ਤੇ
ਰਿਪੋਰਟਰ ਰੱਜ ਕੇ ਬੇਇੱਜ਼ਤੀ ਕਰਦੀ ਹੋਈ।
ਇਹ ਲੈਂਗੁਏਜ ਹੈ ਸਾਡੇ ਲੋਕਾਂ ਦੀ।
ਬਦਮਾਸ਼ੀ ਵਾਲੀਆਂ ਕਰ ਨਹੀਂ
ਮੈਮ, ਸਿਹਤ ਤੇ ਫਿਰ ਸਿਹਤ ਤੇ ਆਪਣੀ ਓਕੇ ਹੈਗੀ ਆ।
ਆ ਗਿਆ ਨਾ ਐਕਸਪ੍ਰੈਸ਼ਨਸ।
ਮੈਮ, ਵੇਖੋ ਕੋਈ ਗੱਲ
ਦੇਈ ਚੱਲ ਪੰਪ, ਪੰਪ ਦੇਣ ਚ ਕੀ ਆ?
ਮੈਮ, ਵੇਖੋ ਕੋਈ ਗੱਲ ਸੀ, ਤੁਸੀਂ ਇੰਟਰਵਿਊ ਤਾਈਓ ਤੇ ਲੈਣ ਆਏ ਜੇ।
ਉਹ ਪਤੰਦਰ ਵੀ ਅੱਗੇ ਪੂਰੀ ਫੀਲਿੰਗ ਚੱਕੀ ਫਿਰਦਾ।
ਇੰਟਰਵਿਊ ਤਾਈਓ ਤੇ ਲੈਣ ਆਏ ਜੇ।
ਨਹੀਂ, ਮੈਂ ਜਿਨ੍ਹਾਂ ਤੇ ਗੱਲਬਾਤ ਨਹੀਂ ਹੁੰਦੀ, ਮੈਂ ਉਹਨਾਂ ਕੋਲ ਵੀ ਚੱਲ ਜਾਂਦੀ।
ਵੀਰ, ਇੰਨੀ ਬੇਇੱਜ਼ਤੀ ਸੁਣ ਕੇ ਹੁਣ ਤਾਂ ਮਰਨਾ ਹੀ ਬਣਦਾ।
ਜਿਹੜੇ ਉਹ ਲੁੱਕ ਜਿਹੀ ਦਿੰਦੇ, ਇੱਕ ਵਾਰੀ ਦੇ ਕੇ ਦਿਖਾਇਓ, ਜਿਹੜੀ ਉਹ ਬਦਮਾਸ਼ੀ ਜਿਹੇ ਟਾਈਪ ਵਾਲੀ ਤੁਹਾਡੀ ਲੁੱਕ ਹੁੰਦੀ ਹੈ। ਅੱਖਾਂ ਜਿਹੀਆਂ ਐਂ ਕਰਦੇ ਹੁੰਦੇ ਹੋ, ਮੈਨੂੰ ਕਰਨੀਆਂ ਨਹੀਂ ਆਉਂਦੀਆਂ, ਕਰਿਓ ਜਰਾ। ਆ ਬਾਲ ਮਾੜਾ ਜਿਹਾ ਐਂ ਕਰੋ। ਓ ਓ ਵਾਓ।
ਨਹੀਂ ਵੀਰ, ਤੂੰ ਤਾਂ ਸ਼ਕਲ ਤੋਂ ਵੀ ਗੱਬਰ ਸਿੰਘ ਲੱਗਦਾ।
ਮੈਨੂੰ ਸਾਲਿਆ ਮੇਰਾ, ਤੂੰ ਪਾਰਟੀ ਨਹੀਂ ਦਿੱਤੀ। ਇੱਧਰ ਵੇਖ ਲੈ, ਕੁਲਦੀਪ ਨੇ ਦਿੱਤੀ ਕਿ ਨਹੀਂ ਪਾਰਟੀ?
ਕੁਲਦੀਪ ਦੀ ਮਾਰੀ ਚੱਲ ਬੁੰਡ।
Excuse me, please stop it.
ਅਬੇ ਸਾਲੇ।
ਕੁਲਦੀਪ ਨੇ ਦਿੱਤੀ ਕਿ ਨਹੀਂ ਪਾਰਟੀ? 217 ਦੇ ਸਮੋਸੇ ਆਏ ਈ ਓ।
ਉਹ ਕੁੰਭ ਕਰਨਾ, 217 ਦੇ ਕੱਲੇ ਸਮੋਸੇ ਹੀ ਖਾ ਗਿਆ, ਤਾਈਂ ਤਾਂ ਤੈਨੂੰ ਕੋਈ ਪਾਰਟੀ ਨਹੀਂ ਦਿੰਦਾ।
ਕੱਲੇ ਨੇ ਖਾਧੇ ਈ, ਕੱਲੇ ਨੇ।
ਕੱਲੇ ਨੇ ਖਾਧੇ, ਕੱਲੇ ਨੂੰ ਲੱਗਣੀਆਂ ਟੱਟੀਆਂ।
500 ਰੁਪਇਆ ਮਾਰ ਗਿਆ ਚੋਰਾ।
ਹੁਣ ਤਾਂ ਤੈਨੂੰ ਕਿਸੇ ਨੇ ਵਿਆਹ ਤੇ ਵੀ ਨਹੀਂ ਸੱਦਣਾ ਭੁੱਖਿਆ। ਉਮੀਦ ਕਰਦੇ ਹਾਂ ਦੋਸਤੋ, ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਵੇਗੀ ਤੇ ਜੇ ਤੁਸੀਂ ਇਸ ਵੀਡੀਓ ਨੂੰ ਪਸੰਦ ਕੀਤਾ ਤਾਂ ਤੁਸੀਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟਾਂ ਵਿੱਚ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ। ਜਲਦੀ ਹੀ ਮਿਲਦੇ ਹਾਂ ਅਸੀਂ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਤੁਹਾਡੇ ਸਾਰਿਆਂ ਦਾ ਧੰਨਵਾਦ।